ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਜੀ ਪਹੁੰਚ ਗਏ ਹਾਂ kotkapura ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਟਾਈਮ ਜਿਹੜਾ ਜੀ ਸੱਤ ਵਜਣ ਦੇ ਵਿੱਚ ਸਿਰਫ ਇੱਕ ਮਿੰਟ ਬਾਕੀ ਆ। ਤੇ ਤੂੜੀ ਅੱਜ ਆਈ ਹੈ ਜੀ, ਛੇ ਟਰਾਲੀਆਂ ਆਈਆਂ। ਤੇ ਜਿਹੜਾ ਕੱਲ੍ਹ ਜਿਹੜਾ ਰੇਟ ਸੀਗਾ ਜੀ ਚਾਰ ਸੌ ਤੇ ਚਾਲੀ ਰੁਪਏ ਲੱਗਿਆ ਸੀਗਾ ਦੋ ਅਕਤੂਬਰ ਨੂੰ। ਤੇ ਅੱਜ ਤਰੀਕ ਹੈਗੀ ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਤੇ ਜਗ੍ਹਾ ਹੈਗੀ ਜੀ kotkapura ਮੰਡੀ। ਟਾਈਮ ਜਿਹੜਾ ਸੱਤ ਵੱਜ ਗਏ ਜੀ ਪੂਰੇ ਤੇ ਬੋਲੀ ਜਿਹੜੀ ਸ਼ੁਰੂ ਹੋ ਗਈ ਜੀ। ਤੇ ਲਓ ਜੀ, ਪਹਿਲੀ ਟਰਾਲੀ 'ਚ ਜਿਹੜਾ ਸੈਂਪਲ ਭਰ ਲਿਆ,
ਅੰਦਰ ਦੀ ਆ ਬਾਈ,
ਅੰਦਰ ਦੀ ਤੂੜੀ ਹੈ ਜੀ ਪਹਿਲੀ ਟਰਾਲੀ।
ਆ ਬੋਲੋ ਬਈ, ਅੰਦਰ ਦੀ ਤੂੜੀ ਆ। ਆ ਵੇਖ ਲਓ, ਤੁਹਾਡੇ ਸਾਹਮਣੇ ਆ, ਵਧੀਆ ਨਾ ਤੁਸੀਂ ਆ ਕੇ ਪਸ਼ੂ ਨੂੰ ਪਾਉਣੀ ਆਪ ਵੇਖੋ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ, ਦਸ, ਪੰਦਰਾਂ। ਬਈ ਮਾੜਾ ਮੂੰਹ ਬੋਲਿਆ, ਅਗਲੇ ਨੂੰ ਸ਼ੱਕ ਹੁੰਦਾ ਵੀ ਬੋਲਦਾ ਨਹੀਂ ਅਗਲਾ।
ਹਾਂ,
ਨਹੀਂ, ਸਹੀ ਗੱਲ ਆ। ਆਹਾ, ਤਿੰਨ ਸੌ ਪੰਦਰਾਂ, ਵੀਹ, ਤੀਹ, ਪੈਂਤੀ, ਤਿੰਨ ਸੌ ਪੈਂਤੀ, ਤਿੰਨ ਸੌ ਪੈਂਤੀ, ਚਾਲੀ, ਪੰਤਾਲੀ, ਤਿੰਨ ਸੌ ਪੰਤਾਲੀ, ਤਿੰਨ ਸੌ ਪੰਤਾਲੀ। ਬੋਲਾਂਗੇ ਨਾ? ਤਿੰਨ ਸੌ ਪੰਤਾਲੀ ਰੁਪਏ ਬਾਈ।
ਲਓ ਜੀ, ਪਹਿਲੀ ਟਰਾਲੀ ਜਿਹੜੀ ਬੋਲੀ ਲੱਗੀ ਤਿੰਨ ਸੌ ਤੇ ਪੰਤਾਲੀ ਰੁਪਏ ਲੱਗ ਗਈ। ਪਹਿਲੀ ਟਰਾਲੀ ਦਾ ਰੇਟ ਜਿਹੜਾ ਜੀ ਤਿੰਨ ਸੌ ਤੋਂ ਜਿਹੜਾ ਪਾਰ ਹੋ ਗਿਆ ਜੀ kotkapura ਮੰਡੀ ਦੇ ਵਿੱਚ। ਤਿੰਨ ਸੌ ਤੇ ਪੰਤਾਲੀ ਰੁਪਏ ਪਹਿਲੀ ਟਰਾਲੀ ਲੱਗੀ ਆ। ਤੇ ਨਾਗ ਰਹਿ ਗਏ ਜੀ ਪੰਜ ਹੋਰ, ਪੰਜ ਹੋਰ ਟਰਾਲੀਆਂ ਰਹਿ ਗਈਆਂ। ਤੇ ਬਾਕੀ ਗਾਹਕ ਅੱਜ ਹੈਗੇ ਆ। ਤੇ ਪਹਿਲੀ ਟਰਾਲੀ ਤੇ ਕਈ ਵਾਰੀ ਕੋਈ ਗਾਹਕ ਨਹੀਂ ਬੋਲਦਾ, ਜਿਵੇਂ ਜਿਵੇਂ ਟਰਾਲੀਆਂ ਘਟਣੀਆਂ ਤੇ ਉਵੇਂ ਉਵੇਂ ਜਿਹੜੇ ਗਾਹਕ ਬੋਲਣੇ। ਆਹ ਤੂੜੀ ਦੇਖੋ ਜੀ, ਆਹ ਕੁਆਲਿਟੀ ਆ ਦੋ, ਦੋ ਨੰਬਰ ਟਰਾਲੀ ਦੀ। ਤੇ ਲਓ ਜੀ, ਇਹ ਵੀ ਅੰਦਰ ਦੀ ਤੂੜੀ ਹੈ ਜਮਾਂ। ਲਓ ਜੀ, ਭਰ ਲਿਆ ਸੈਂਪਲ ਕੇਵਲ ਨੇ।
ਬੋਲੋ ਬੋਲੋ ਬੋਲ। ਹਾਂ, ਤਿੰਨ ਸੌ ਹੈ, ਤਿੰਨ ਸੌ ਵੀਹ ਰੁਪਏ, ਤਿੰਨ ਸੌ ਵੀਹ ਰੁਪਏ, ਪੱਚੀ, ਤੀਹ ਰੁਪਏ, ਪੈਂਤੀ ਰੁਪਏ, ਤਿੰਨ ਸੌ ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਤਿੰਨ ਸੌ ਪੰਤਾਲੀ ਰੁਪਏ। ਬੋਲਣਾ ਬਾਈ ਕਿ ਨਾ? ਤਿੰਨ ਸੌ ਪੰਤਾਲੀ ਨਹੀਂ ਵੇਚਣੀ ਬਾਈ।
ਲਓ ਜੀ, ਇਹ ਵੀ ਤਿੰਨ ਸੌ ਤੇ ਪੰਤਾਲੀ ਰੁਪਏ ਲੱਗੀ ਸੀ ਦੂਜੀ ਟਰਾਲੀ ਵੀ। ਤੇ ਬਾਈ ਕਹਿੰਦਾ ਵੀ ਨਹੀਂ ਵੇਚਣੀ, ਰੇਟ ਜਿਹੜਾ ਥੋੜਾ। ਦੋ ਟਰਾਲੀਆਂ ਦੀ ਬੋਲੀ ਹੋਈ ਹੈ ਜੀ, ਤਿੰਨ ਸੌ ਤੇ ਪੰਤਾਲੀ ਪੰਤਾਲੀ ਰੁਪਏ ਹੋਈਆਂ। ਤੇ ਲਓ ਜੀ, ਚਾਰ ਨਾਗ ਹੋਰ ਰਹਿ ਗਏ।
ਬੋਲ ਬਾਈ, ਦੋ ਸੌ ਰੁਪਏ ਤੇਲ ਖਰਚਾ ਹੈ। ਆ ਤਿੰਨ ਸੌ ਵੀਹ ਰੁਪਏ, ਵੀਹ ਰੁਪਏ, ਪੱਚੀ ਤੀਹ ਰੁਪਏ, ਪੈਂਤੀ ਚਾਲੀ ਰੁਪਏ, ਪੰਤਾਲੀ ਰੁਪਏ, ਸਾਢੇ ਤਿੰਨ ਸੌ ਬੋਲਾਂ, ਤਿੰਨ ਸੌ ਪਚਵੰਜਾ, ਸੱਠ ਰੁਪਏ, ਪੈਂਹਠ ਰੁਪਏ, ਤਿੰਨ ਸੌ ਪੈਂਹਠ ਰੁਪਏ, ਤਿੰਨ ਸੌ ਪੈਂਹਠ ਰੁਪਏ।
ਲਓ ਜੀ, ਤੀਜੀ ਟਰਾਲੀ ਜਿਹੜੀ ਲੱਗੀ ਤਿੰਨ ਸੌ ਤੇ ਪੈਂਹਠ ਰੁਪਏ ਲੱਗੀ ਜੀ। kotkapura ਮੰਡੀ ਦੇ ਵਿੱਚ ਜਿਹੜਾ ਰੇਟ ਆ ਜੀ ਸਾਢੇ ਤਿੰਨ ਸੌ ਦੇ ਆਸ-ਪਾਸ ਹੋ ਗਿਆ। ਤੇ ਤਿੰਨ ਨਗ ਹੋਰ ਰਹਿ ਗਏ ਜੀ। ਤੇ ਦੇਖਦੇ ਹਾਂ ਤਿੰਨਾਂ ਨਗਾਂ ਦੇ ਕੀ ਰੇਟ ਲੱਗਦਾ ਜੀ। ਤੇ ਆਹ ਵੀ ਤੂੜੀ ਜਿਹੜੀ ਅੰਦਰ ਦੀ ਹੈ ਜੀ, ਬਹੁਤ ਵਧੀਆ ਕੁਆਲਿਟੀ ਹੈ ਸਿਰੇ ਦੀ। ਕਰੋ ਜੀ ਚੈੱਕ, ਅੰਦਰ ਦੀ ਤੂੜੀ ਹੈ, ਦੇਖੋ ਬਹੁਤ ਵਧੀਆ ਸਿਰੇ ਦੀ ਕੁਆਲਿਟੀ ਹੈ, ਸੁੱਕੀ ਜਮਾਂ ਚਿੱਟੀ ਬਰਫ ਵਰਗੀ, ਰੂੰ ਵਰਗੀ ਤੂੜੀ ਹੈ ਜੀ। ਲਓ ਜੀ, ਕੇਵਲ ਨੇ ਭਰ ਲਿਆ ਸੈਂਪਲ।
ਬਾਹਰ ਦੀ ਗੱਲ, ਬਾਹਰ ਦੀ ਤੂੜੀ ਆਈ ਬੋਲੋ। ਢਾਈ ਸੌ ਰੁਪਿਆ, ਢਾਈ ਸੌ ਬਾਈ ਦੇਵੀ ਵਾਲੇ ਲਾਏ ਹੋਗੇ। ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਤਿੰਨ ਸੌ ਰੁਪਿਆ, ਪੰਜ ਰੁਪਏ, ਤਿੰਨ ਸੌ ਪੰਜ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਤਿੰਨ ਸੌ ਪੰਤਾਲੀ ਬੋਲਾਂਗੇ ਨੇ। ਤਿੰਨ ਸੌ ਪੰਤਾਲੀ
ਲਓ ਜੀ, ਸਾਰੀਆਂ ਟਰਾਲੀਆਂ ਦਾ ਰੇਟ ਹੀ ਤਿੰਨ ਸੌ ਤੇ ਪੰਤਾਲੀ ਪੰਤਾਲੀ ਰੁਪਏ ਬਾਈ ਜੀ ਲੱਗਿਆ। ਸਾਰੀਆਂ ਟਰਾਲੀਆਂ ਦਾ ਰੇਟ ਤਿੰਨ ਸੌ ਪੰਤਾਲੀ ਪੰਤਾਲੀ ਲੱਗਿਆ ਚਾਰਾਂ ਦਾ ਜੀ। ਤੇ ਦੋ ਨਗ ਰਹਿ ਗਏ ਜੀ, ਟੋਟਲ ਆਏ ਜੀ ਛੇ ਨਗ। ਤੇ ਦੇਖ ਸਕਦੇ ਜੀ ਤੁਸੀਂ, ਉਧਰੋਂ ਟਰਾਲੀ ਬਾਈ ਨੇ ਮੋੜ ਲਈ ਆ, ਬੋਲੀ ਹੋ ਗਈ। ਤੇ ਉਹ ਇੱਕ ਟਰਾਲੀ ਜਿਹੜੀ ਤਿੰਨ ਸੌ ਤੇ ਪੰਤਾਲੀ ਰੁਪਏ ਲੱਗੀ ਸੀ ਤੇ ਬਾਈ ਕਹਿੰਦਾ ਵੀ ਨਹੀਂ ਵੇਚਣੀ ਉਹ। ਉਹ ਟਰਾਲੀ ਹੁਣ ਬਾਅਦ ਚ ਦੇਖਦੇ ਹਾਂ ਕੀ ਬਣਦਾ। ਲਓ ਜੀ, ਦੋ ਨਗ ਰਹਿ ਗਏ ਜੀ।
ਇੱਕੋ ਜੀ ਆ, ਜਿੱਥੇ ਮਰਜ਼ੀ ਕਰ ਲਾ, ਇੱਕੋ ਜੀ ਆ।
ਤਿੰਨ ਸੌ ਰੁਪਿਆ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ, ਸਾਢੇ ਤਿੰਨ ਸੌ ਜੀ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ, ਚਾਰ ਸੌ ਬੋਲਾਂਗੇ ਨੇ।
ਦਾ ਮੁੱਲ ਹੈ।
ਲਓ ਜੀ, ਇਹ ਲੱਗੀ ਟਰਾਲੀ, ਚਾਰ ਸੌ ਰੁਪਿਆ ਲੱਗ ਗਈ ਜੀ। kotkapura ਮੰਡੀ ਦਾ ਜਿਹੜਾ ਸਿਰਾ ਰੇਟ ਹੈ ਜੀ, ਚਾਰ ਸੌ ਰੁਪਿਆ ਰਹਿ ਗਿਆ ਜੀ ਅੱਜ। ਤਿੰਨ ਸੌ ਪੰਤਾਲੀ ਪੰਤਾਲੀ ਤੇ ਫਿਰ ਚਾਰ ਸੌ ਰੁਪਿਆ ਜੀ। ਤੇ ਲਓ ਜੀ, ਲਾਸਟ ਟਰਾਲੀ ਰਹਿ ਗਈ ਤੇ ਇਹਦੇ ਦੇਖਦੇ ਹਾਂ ਜੀ ਕੀ ਬਣਦਾ। ਲਓ ਜੀ, ਲਾਸਟ ਨਾਗ ਹੈ ਜੀ ਬਸ। ਤੇ ਆਹ ਦੇਖੋ ਜੀ, ਬਾਈ ਸੈਂਪਲ ਭਰੀ ਜਾਂਦਾ ਤੇ ਇਹ ਵੀ ਤੂੜੀ ਅੰਦਰ ਦੀ ਹੈ ਜੀ।
ਕਿਹਦੀ ਹੈ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਤੀਹ, ਤਿੰਨ ਸੌ ਤੀਹ ਰੁਪਏ, ਪੈਂਤੀ, ਹਾਂ ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ,
ਚਾਰ ਸੌ ਵਾਲੀ ਤੂੜੀ ਵਰਗੀ ਹੈਗੀ।
ਚਾਰ ਸੌ ਕਰ ਦੇ, ਤਿੰਨ ਸੌ ਪੈਂਹਠ, ਸੱਤਰ, ਮੈਂ ਤਾਂ ਟਰਾਲੀ ਨਹੀਂ ਚੌਥਾ ਕਹੀ ਜਾਂਦਾ, ਸੱਤਰ ਰੁਪਏ ਬੋਲਾਂ ਕਿ ਨਾ, ਪਝੱਤਰ ਰੁਪਏ, ਅੱਸੀ ਰੁਪਏ, ਅੱਸੀ ਰੁਪਏ ਬੋਲਦਾ ਕੋਈ, ਤਿੰਨ ਸੌ ਅੱਸੀ ਰੁਪਏ। ਭਾਈ ਕਿੱਥੇ ਜਾਣਾ?
ਲਓ ਜੀ, ਲਾਸਟ ਨਾਗ ਆ ਤੇ ਤਿੰਨ ਸੌ ਤੇ ਅੱਸੀ ਰੁਪਏ ਲੱਗ ਗਿਆ ਜੀ। kotkapura ਮੰਡੀ ਦਾ ਜਿਹੜਾ ਸਿਰਾ ਰੇਟ ਰਿਹਾ ਜੀ, ਜੀ ਰਿਹਾ ਚਾਰ ਸੌ ਰੁਪਿਆ। ਤੇ ਛੇ ਨਾਗ ਆਏ ਸੀ ਟੋਟਲ ਜੀ। ਤਿੰਨ ਸੌ ਤੇ ਪੰਤਾਲੀ ਪੰਤਾਲੀ ਚਾਰ ਟਰਾਲੀਆਂ ਲੱਗੀਆਂ ਜੀ। ਇੱਕ ਲੱਗੀ ਜੀ ਚਾਰ ਸੌ ਤੇ ਆਹ ਲੱਗੇ ਜੀ ਤਿੰਨ ਸੌ ਤੇ ਸੱਤਰ ਰੁਪਏ ਜੀ। ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਸੱਤ ਵਜੇ ਜੀ kotkapura ਮੰਡੀ।